ਸਾਡੀ ਮਾਤਾ ਦੱਸਦੀ ਹੁੰਦੀ ਸੀ, ਉਹ ਕਹਿੰਦਾ ਵੀ ਮੈਂ ਬੱਚਿਆਂ ਨੂੰ ਆਪਣਿਆਂ ਨੂੰ IAS ਲਾਊਂਗਾ, ਵੀ ਮੇਰੀ ਇੰਦਰਾ ਗਾਂਧੀ ਨਾਲ ਡਿਊਟੀ ਹੈ, ਵੀ ਮੈਂ ਤਾਂ ਚਾਹੇ ਇਹਨਾਂ ਨੂੰ DC, SSP, IG ਸਿੱਧੇ ਭਰਤੀ ਕਰਾਊਂਗਾ। ਤੇ ਸਾਨੂੰ ਤਾਂ ਚੋਣਾਂ ਦੇ ਰੌਲੇ 'ਚ ਪੈਣ ਦੀ ਲੋੜ ਹੀ ਨਹੀਂ ਸੀ ਜੀ, ਇਹ ਸਾਡੇ ਫਾਦਰ ਸਾਹਿਬ ਹੁੰਦੇ।
ਤੁਹਾਡਾ ਜੀਵਨ ਫਿਰ ਕਿਵੇਂ ਰਿਹਾ? ਕਿਉਂਕਿ ਬਹੁਤ ਛੋਟੀ ਉਮਰ ਦੇ ਵਿੱਚ ਮਾਂ-ਬਾਪ ਦਾ ਚਲੇ ਜਾਣਾ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਘਾਟਾ ਹੁੰਦਾ ਹੈ।
ਬਹੁਤ ਜੀ, ਮੈਂ ਤਾਂ ਜੀ ਬੜਾ ਔਖਾ ਟਾਈਮ ਦੇਖਿਆ।
ਤੁਹਾਡੀ ਜ਼ਿੰਦਗੀ ਕਿਵੇਂ ਦੀ ਗੁਜ਼ਰੀ ਜੀ?
12 ਸਾਲ ਦਾ ਸੀ ਮੇਰੀ ਮਾਂ ਚਲੇ ਗਈ, 6 ਸਾਲ ਦਾ ਸੀ ਮੇਰਾ ਪਿਓ ਚਲੇ ਗਿਆ। ਬੜੀ ਸਾਡੇ ਤਾਂ ਸਕੂਲੋਂ ਵੀ ਨਾਂ ਕੱਟਤੇ ਸੀ ਬਈ ਇਹਨਾਂ ਦੀ ਫੀਸ ਨਹੀਂ ਆਈ। ਬਸ ਮਦਰ ਦੀ ਡੈਥ ਤੋਂ ਇੱਕ ਸਾਲ ਹੀ ਫੀਸ ਭਰੀ ਆ ਜੀ, ਅਗਲੇ ਸਾਲ ਮੈਨੂੰ ਕੱਢਤਾ ਸੀ। ਏਜੰਸੀਆਂ ਨੇ ਸਾਡੇ ਮਗਰ ਬੰਦੇ ਛੱਡਤੇ। ਜਿਵੇਂ ਉਹਨਾਂ ਨੇ ਸਾਡੀ ਮਾਂ ਨੂੰ ਖਤਮ ਕੀਤਾ ਸੀ, ਉਹ ਸੋਚਦੇ ਸੀ ਬਈ ਜੇ ਅਸੀਂ ਇਹਨਾਂ ਨੂੰ ਹੁਣੀ ਦੱਬ ਲਈਏ, ਬਈ ਇਹਨਾਂ ਦੇ ਕੋਲ ਕੋਈ ਨਹੀਂ ਹੈ, ਤੇ ਬਈ ਜੇ ਇਹ ਸਿਆਣੇ ਹੋ ਗਏ, ਨਿਕਲ ਗਏ ਤਾਂ ਨਿਕਲ ਗਏ ਬਸ।
ਵੀ ਬੜੀ ਚਰਚਾ ਚੱਲ ਰਹੀ ਹੈ, ਕਹਿੰਦੇ ਸਦਨ ਦੇ ਵਿੱਚ ਜਦੋਂ ਤੁਸੀਂ ਪਹੁੰਚੋਗੇ, ਇੱਕ ਪਾਸੇ Rahul Gandhi ਹੋਣਗੇ, ਇੰਦਰਾ ਗਾਂਧੀ ਦੇ ਪੋਤੇ, ਔਰ ਇੱਕ ਪਾਸੇ ਤੁਸੀਂ ਹੋਵੋਗੇ। ਕਹਿੰਦੇ ਜੇ ਤੁਸੀਂ ਇੱਥੋਂ ਦੀ ਲੋਕ ਜਿਤਾ ਕੇ ਭੇਜਦੇ ਨੇ, ਜਿਹੜੇ ਕਿ ਬੇਅੰਤ ਸਿੰਘ ਦੇ ਪੁੱਤ ਨੇ, ਤਾਂ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਕੀ ਹੋਣਗੀਆਂ ਜੀ?
ਮੈਂ ਜੀ ਇਹ ਮਿਸਾਲ ਹੋਊਗੀ, ਮਿਸਾਲ ਉਹਨਾਂ ਵਾਸਤੇ ਜਿਹੜੇ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੇ ਆ। ਬਈ 40 ਸਾਲ ਬਾਅਦ ਵੀ ਸ਼ਹੀਦ ਬੇਅੰਤ ਸਿੰਘ ਦੇ ਪੁੱਤ ਨੂੰ ਜਿਤਾ ਕੇ ਇਹਨਾਂ ਨੇ ਕੌਮ ਨੇ ਪਾਰਲੀਮੈਂਟ 'ਚ ਭੇਜਿਆ ਹੈ। ਇਹ ਆਪਣੇ ਸ਼ਹੀਦਾਂ ਨੂੰ ਸਦਾ ਹੀ ਸਤਿਕਾਰ ਦਿੰਦੀ ਹੈ ਕੌਮ।
ਪਰ ਬਹੁਤੇ ਜਿਹੜੇ ਤੁਹਾਡੇ ਵਿਰੋਧੀ ਨੇ ਜਾਂ ਕੁਝ ਜੇ ਆਪਾਂ ਗੱਲ ਕਰੀਏ ਬੁੱਧੀਜੀਵੀਆਂ ਦੀ ਜਾਂ ਸਿਆਸਤਦਾਨਾਂ ਦੀ, ਉਹ ਇਹ ਜ਼ਿਕਰ ਕਰਦੇ ਨੇ, ਕਹਿੰਦੇ ਕਿ ਜੇ ਤੁਸੀਂ ਜਿੱਤ ਜਾਂਦੇ ਹੋ, ਜੇ ਅੰਮ੍ਰਿਤਪਾਲ ਹੋਣੀ ਜਿੱਤ ਜਾਂਦੇ ਨੇ ਜਾਂ ਸਿਮਰਨਜੀਤ ਸਿੰਘ ਮਾਨ ਜਿੱਤ ਜਾਂਦੇ ਨੇ ਜਾਂ ਜਿਹੜੇ ਹੋਰ ਇਹਨਾਂ ਪਾਰਟੀਆਂ ਦੇ ਆਗੂ ਨੇ ਜੇ ਜਿੱਤ ਜਾਂਦੇ ਨੇ, ਕਹਿੰਦੇ ਪੰਜਾਬ ਦਾ ਮਾਹੌਲ ਖਰਾਬ ਕਰ ਦੇਣਗੇ, ਕਹਿੰਦੇ 84 ਵਾਲੇ ਪਾਸੇ ਨੂੰ ਧਕੇਲ ਦੇਣਗੇ।
ਮਤਲਬ ਜੇ ਅੰਮ੍ਰਿਤਪਾਲ ਕੋਲੋਂ ਨਾ ਇੱਕ ਵੀ ਅਸਲਾ ਬਰਾਮਦ ਹੁੰਦਾ, ਕੋਈ ਬੰਬ ਬਰਾਮਦ ਹੁੰਦਾ, ਮੈਂ ਉਹਦੀ ਹਮਾਇਤ ਨਹੀਂ ਸੀ ਕਰਦਾ, ਮੈਂ ਉਹਦਾ ਡਟ ਕੇ ਵਿਰੋਧ ਕਰਦਾ।
ਸਿੱਖਾਂ ਦੀਆਂ ਵੋਟਾਂ ਤਾਂ ਤੁਹਾਨੂੰ ਮਿਲ ਜਾਣਗੀਆਂ, ਪਰ ਹਿੰਦੂ ਭਾਈਚਾਰਾ ਕੀ ਹੈ, ਮੁਸਲਿਮ ਭਾਈਚਾਰਾ ਕੀ, ਈਸਾਈ ਭਾਈਚਾਰਾ ਕੀ? ਇੱਥੇ ਤਾਂ ਕਹਿੰਦੇ ਕਿ ਪੰਜਾਬ ਤਾਂ ਵੱਖ-ਵੱਖ ਭਾਈਚਾਰੇ ਇੱਥੇ ਵਸਦੇ ਨੇ। ਫਰੀਦਕੋਟ ਦੇ ਵਿੱਚ ਤੁਹਾਨੂੰ ਸਾਰੇ ਭਾਈਚਾਰਿਆਂ ਦਾ ਸਾਥ ਮਿਲੂਗਾ? ਖਡੂਰ ਸਾਹਿਬ ਤੁਹਾਨੂੰ ਕੀ ਨਜ਼ਰ ਆ ਰਹੀ ਹੈ ਤਸਵੀਰ?
ਖਡੂਰ ਸਾਹਿਬ ਵੀ ਕਲੀਅਰ ਹੈ ਜੀ, ਇਹ ਦੋ ਸੀਟਾਂ ਕਲੀਅਰ ਹੈ।
ਸੰਗਰੂਰ ਵੀ ਤੁਹਾਨੂੰ ਲੱਗਦਾ ਕਲੀਅਰ ਹੈ ਜੀ?
ਮੈਂ ਉਹਦੇ ਬਾਰੇ ਨਹੀਂ ਜੀ ਕੁਝ ਕਹਿ ਸਕਦਾ, ਮੈਨੂੰ ਸੰਗਰੂਰ ਬਾਰੇ ਨਹੀਂ ਕੁਝ ਲੱਗਦਾ ਜੀ ਕਲੀਅਰ।
ਜਿਹੜੇ ਵਿਰੋਧੀ ਪਾਰਟੀਆਂ ਉਹਨਾਂ ਦੀਆਂ, ਉਹ ਕਹਿ ਰਹੀਆਂ ਨੇ ਕਿ ਮਾਹੌਲ ਖਰਾਬ ਕਰ ਦੇਣਗੇ, ਕਹਿੰਦੇ ਸਾਜ਼ਿਸ਼ਾਂ ਨੇ, ਕਹਿੰਦੇ ਏਜੰਸੀਆਂ ਦੀ ਸਾਜ਼ਿਸ਼ਾਂ ਨੇ, ਇਹ ਸਭ, ਕਹਿੰਦੇ ਕਿ ਇਹ ਪਲਾਨਡ ਤਰੀਕੇ ਨਾਲ।
ਕੀ ਕਰ ਦੇਣਗੇ ਏਜੰਸੀਆਂ? ਬਈ ਏਜੰਸੀਆਂ ਸਾਨੂੰ ਵੋਟਾਂ ਪਵਾ ਰਹੀਆਂ, ਕੀ ਸਾਜ਼ਿਸ਼ ਹੈ ਏਜੰਸੀ ਦੀ?
ਵਲਟੋਹਾ ਦੇ ਬਹੁਤ ਇਲਜ਼ਾਮ ਨੇ, ਵਲਟੋਹਾ ਨਹੀਂ ਕਹਿੰਦੇ ਜੇਲ੍ਹਾਂ 'ਚ ਸਹੂਲਤਾਂ ਨੇ, ਕਹਿੰਦੇ ਉੱਥੇ ਮੋਬਾਈਲ ਤੱਕ ਨੇ, ਲਾਂਗੜੀ ਤੱਕ ਨੇ, ਇਹ ਵਲਟੋਹਾ ਕਹਿੰਦੇ ਨੇ।
ਹਾਂ ਹਾਂ ਹਾਂ, ਮਾਲ ਵੀ ਖੋਲਤੇ ਬਈ ਘੁੰਮੋ ਜੇਲ੍ਹਾਂ 'ਚ।
ਵਲਟੋਹਾ ਸਾਹਿਬ ਵਾਸਤੇ ਤਾਂ ਹੁਣ ਥੋੜੀ ਦੇਰ ਤੱਕ ਕਹਿਣਗੇ ਜੀ ਵਲਟੋਹਾ ਸਾਹਿਬ ਬਈ ਏਅਰਪੋਰਟ ਬਣਾਤਾ ਜੀ ਜੇਲ੍ਹ 'ਚ, ਉਹ ਉੱਥੋਂ ਹੀ ਜਹਾਜ਼ ਚੜ੍ਹਦਾ ਤੇ ਉੱਥੇ ਹੀ ਉਤਰ ਜਾਂਦਾ ਅਮਰੀਕਾ ਜਾ ਕੇ।
ਪੰਥਕ ਤਾਂ ਅਸਲੀ ਮੈਂ ਆ, ਮੈਂ ਕਹਿੰਦੇ ਜੇਲ੍ਹਾਂ ਕੱਟੀਆਂ, NSA ਮੈਂ ਝੱਲੀਆਂ, ਕਹਿੰਦੇ ਇਹਨਾਂ ਨੂੰ ਤਾਂ ਅਜੇ ਸਾਲ ਸਾਲ ਹੀ ਹੋਇਆ ਸੀ, ਕਹਿੰਦੇ ਕੀ ਇੰਨੀ ਕਾਹਲੀ ਪੈ ਗਈ ਜੇਲ੍ਹ ਚੋਂ ਬਾਹਰ ਆਉਣ ਦੀ, ਜਿਹੜੀ ਇਹ ਜੇਲ੍ਹ ਵੀ ਨਹੀਂ ਕੱਟ ਸਕੇ ਔਰ ਚੋਣ ਲੜਨ ਦਾ ਫੈਸਲਾ ਕਰ ਲਿਆ।
ਤੇ ਵਲਟੋਹਾ ਸਾਹਿਬ ਨੇ ਇਹ ਨਹੀਂ ਦੱਸਿਆ, ਜਿਵੇਂ ਉਹ ਕਹਿੰਦੇ ਵੀ ਮੈਂ ਇਹ ਕੀਤਾ, ਮੈਂ ਇਹ ਕੀਤਾ, ਇਹ ਨਹੀਂ ਉਹਨਾਂ ਨੇ ਕਿਹਾ ਵੀ ਮੈਂ ਹੀ ਉਹ ਬੰਦਾ ਜਿਹੜਾ ਦਰਬਾਰ ਸਾਹਿਬ ਚੋਂ ਬਾਹਾਂ ਖੜੀਆਂ ਕਰਕੇ ਬਾਹਰ ਆਇਆ ਸੀ। ਇਹ ਨਹੀਂ ਦੱਸਿਆ ਉਹਨਾਂ ਨੇ ਵੀ ਮੈਂ ਹੀ ਆ ਉਹ, ਬਈ ਮੈਂ ਸੰਤਾਂ ਨੂੰ ਪਿੱਠ ਦਿਖਾ ਕੇ ਆਇਆ ਸੀ। ਦੱਸਿਆ ਨਹੀਂ ਉਹਨਾਂ ਵੀ ਮੈਂ ਆ।
ਜੀਰਾ ਹੋਣੀ ਸਵਾਲ ਚੁੱਕਦੇ ਨੇ, ਕਹਿੰਦੇ ਜਿਹੜੇ ਸੰਵਿਧਾਨ ਨੂੰ ਮੰਨਦੇ ਹੀ ਨਹੀਂ ਤਾਂ ਕਹਿੰਦੇ ਉਹ ਸੰਵਿਧਾਨ ਦੀ ਸਹੁੰ ਕਿਵੇਂ ਚੁੱਕਣਗੇ? ਕਹਿੰਦੇ ਇਹ ਵਿਅਕਤੀ ਤਾਂ ਸੰਵਿਧਾਨ ਦੇ ਹਮੇਸ਼ਾ ਉਲਟ ਗੱਲ ਕਰਦੇ ਰਹੇ, ਤਾਂ ਕਹਿੰਦੇ ਹੁਣ ਉਹੀ ਅੰਮ੍ਰਿਤਪਾਲ ਸਿੰਘ ਹੋਣੀ ਜੇ ਜਿੱਤ ਜਾਂਦੇ ਨੇ ਤਾਂ ਫਿਰ ਉਹ ਸੰਵਿਧਾਨ ਦੀ ਸਹੁੰ ਕਿਵੇਂ ਚੁੱਕਣਗੇ? ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਵੀ ਪੁੱਛਿਆ ਸੀ ਮੈਂ ਕਿ ਤੁਸੀਂ ਕਿਉਂ ਨਹੀਂ ਵਿਡਰਾਅ ਕੀਤਾ, ਤਾਂ ਉਹਨਾਂ ਦਾ ਜਵਾਬ ਸੀ, ਕਹਿੰਦੇ ਕਿ ਉਹ ਪਹਿਲਾਂ Bhai Sarabjeet Singh ਹੋਣੀ ਸਾਡੇ ਪਾਰਟੀ ਦੇ ਚੋਣ ਲੜਦੇ ਰਹੇ, ਦੋ ਵਾਰੀ ਕਹਿੰਦੇ ਬਠਿੰਡੇ ਤੋਂ ਉਹਨਾਂ ਨੇ ਸਾਡੀ ਪਾਰਟੀ ਤੋਂ ਲੜੀ, ਪਰ ਹੁਣ ਕਹਿੰਦੇ ਉਹ ਆਪਣੇ ਤੌਰ ਦੇ ਉੱਤੇ ਆਜ਼ਾਦ ਲੜ ਰਹੇ ਨੇ, ਤਾਂ ਇਸ ਕਰਕੇ ਕਹਿੰਦੇ ਅਸੀਂ ਫੈਸਲਾ ਇਹ ਨਹੀਂ ਲਿਆ।
ਮੈਨੂੰ ਸਰਬਜੀਤ ਸਿੰਘ ਖਾਲਸਾ ਨੇ ਕਦੇ ਕਿਹਾ ਸੀ ਵੀ ਮੈਨੂੰ ਚੋਣ ਲੜਾਓ, ਵੀ ਇਲੈਕਸ਼ਨ ਲੜਾਓ? ਉਹਨਾਂ ਨੇ ਹੀ ਬੰਦੇ ਭੇਜੇ ਸੀ, ਉਹਨਾਂ ਨੇ ਹੀ ਮੈਨੂੰ ਯੂਜ਼ ਕੀਤਾ। ਮੈਂ ਤਾਂ ਨਹੀਂ ਕਿਹਾ ਮਾਨ ਸਾਹਿਬ ਨੂੰ ਕਦੇ ਬਈ ਜੀ ਮੈਨੂੰ ਇਲੈਕਸ਼ਨ ਲੜਾਓ ਨਾ।
ਇਸ ਵਕਤ ਅਸੀਂ ਫਰੀਦਕੋਟ ਹਲਕੇ ਦੇ ਵਿੱਚ ਮੌਜੂਦ ਹਾਂ। ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਵੱਖ-ਵੱਖ ਪਾਰਟੀਆਂ ਚੋਣ ਪ੍ਰਚਾਰ ਕਰ ਰਹੀਆਂ ਨੇ ਔਰ ਉੱਥੇ ਹੀ ਜਿੱਥੇ ਪਹਿਲਾਂ ਇਸ ਸੀਟ ਨੂੰ ਸੈਲੀਬ੍ਰਿਟੀ ਸੀਟ ਵਜੋਂ ਵੇਖਿਆ ਜਾ ਰਿਹਾ ਸੀ, ਤਾਂ ਹੁਣ ਗੱਲ ਇਸ ਸੀਟ ਦੇ ਉੱਤੇ ਪੰਥਕ ਚਿਹਰੇ ਭਾਈ ਸਰਬਜੀਤ ਸਿੰਘ ਉਹਨਾਂ ਦੀ ਵੀ ਹੋਣ ਲੱਗ ਗਈ ਹੈ। ਅੱਜ ਇਹਨਾਂ ਦੇ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ। ਭਾਈ ਸਰਬਜੀਤ ਸਿੰਘ ਹੋਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਪਹਿਲਾਂ ਫਰੀਦਕੋਟ ਜਿਹੜੀ ਸੀਟ ਸੀ ਉਹ ਸੈਲੀਬ੍ਰਿਟੀ ਸੀਟ ਬਣੀ ਹੋਈ ਸੀ, ਜਿੱਥੇ ਹੰਸਰਾਜ ਹੰਸ ਉਹਨਾਂ ਦੀ ਚਰਚਾ ਬਹੁਤ ਜ਼ਿਆਦਾ ਸੀ, ਕਰਮਜੀਤ ਅਨਮੋਲ ਉਹਨਾਂ ਦੀ ਚਰਚਾ ਸੀ, ਇਸ ਤੋਂ ਪਹਿਲਾਂ ਸਾਂਸਦ ਮੁਹੰਮਦ ਸਦੀਕ ਉਹਨਾਂ ਦੀ ਚਰਚਾ ਸੀ। ਅਜਿਹਾ ਕੀ ਜਾਦੂ ਚੱਲਿਆ ਕਿ ਹੁਣ ਭਾਈ ਸਰਬਜੀਤ ਸਿੰਘ ਉਹਨਾਂ ਦੀ ਚਰਚਾ ਇੱਥੇ ਹੋਣ ਲੱਗ ਚੁੱਕੀ ਹੈ, ਲੋਕ ਆਪ ਮੁਹਾਰੇ ਤੁਹਾਡੇ ਨਾਲ ਇੱਥੇ ਤੁਰਦੇ ਹੋਏ ਨਜ਼ਰ ਆ ਰਹੇ ਨੇ?
ਜੀ ਅਸੀਂ ਐਕਚੁਅਲੀ ਨਾ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾ ਐਕਚੁਅਲੀ ਇਹ ਜਿਹੜੇ ਬੰਦੇ ਆ ਨਾ, ਇਹਨਾਂ ਨੂੰ ਥੋੜਾ ਜਿਹਾ ਬਾਕੀ ਕੈਂਡੀਡੇਟਸ ਨੂੰ ਹੋ ਗਏ 2-2 ਮਹੀਨੇ ਪ੍ਰਚਾਰ ਕਰਦੇ ਨੂੰ, ਉਹਨਾਂ ਦੀ ਤਾਂ ਥੋੜੀ ਜਿਹੀ ਗੱਲ ਚੱਲੀ ਸੀ। ਸਾਨੂੰ ਹਲੇ ਗਿਣ ਕੇ ਹੀ 20 ਦਿਨ ਹੋਏ ਆ ਪ੍ਰਚਾਰ ਕਰਦੇ ਨੂੰ, ਤੇ ਦੇਖ ਲਓ 20 ਦਿਨਾਂ ਸਾਰਾ ਕੁਝ ਹੀ ਪਲਟਤਾ ਜੀ।
ਜੀ। ਫਰੀਦਕੋਟ ਸੀਟ ਨੂੰ ਹੀ ਚੁਣਨਾ ਤੁਸੀਂ ਕਿਉਂ ਸਹੀ ਸਮਝਿਆ? ਕੋਈ ਹੋਰ ਪੰਜਾਬ ਦੀ ਸੀਟ ਕਿਉਂ ਨਹੀਂ ਤੁਹਾਡੇ ਵੱਲੋਂ ਚੁਣੀ ਗਈ? ਫਰੀਦਕੋਟ ਚੁਣਨ ਦਾ ਕੋਈ ਖਾਸ ਕਾਰਨ ਸੀ ਭਾਈ ਸਾਹਿਬ?
ਮੈਂ ਨਹੀਂ ਜੀ ਚੁਣਿਆ, ਮੈਨੂੰ ਉਰੇ ਦੀ ਸੰਗਤ ਹੀ ਲੈ ਕੇ ਆਈ ਹੈ ਜੀ।
ਕਿ ਸੰਗਤ ਦਾ ਕੀ ਕਹਿਣਾ ਸੀ ਕਿ ਇਸ ਸੀਟ ਦੇ ਉੱਤੇ ਆਓ?
ਆਓ, ਅਸੀਂ ਬਹੁਤ ਤੰਗ ਹੈ ਪਾਰਟੀਆਂ ਤੋਂ, ਤੁਸੀਂ ਆਓ।
ਹੂੰ ਹੂੰ ਹੂੰ
ਬਹੁਤ ਮੇਰੇ ਕੋਲੇ ਬੰਦੇ ਆਏ, ਬਹੁਤ ਕਾਲਸ ਆਈਆਂ ਜੀ, ਅਸੀਂ ਬਹੁਤ ਪਾਰਟੀਆਂ ਤੋਂ ਤੰਗ ਹੈ, ਤੁਸੀਂ ਆਓ, ਨਹੀਂ ਤਾਂ ਅਸੀਂ ਵੋਟ ਹੀ ਕਿਸੇ ਨੂੰ ਨਹੀਂ ਪਾਉਣੀ।
ਹੂੰ ਹੂੰ
ਹੁਣ ਮੈਨੂੰ ਕਈ ਬਹੁਤ ਬੰਦੇ ਮਿਲਦੇ ਆ ਜੀ, ਜਿਹੜੇ ਹੁਣ ਕਿਸਾਨ ਯੂਨੀਅਨ ਵਾਲੇ ਕਹਿੰਦੇ ਅਸੀਂ ਵੋਟ ਨਹੀਂ ਸੀ ਕਿਸੇ ਨੂੰ ਪਾਉਣੀ, ਪਿੰਡਾਂ 'ਚ ਵੀ ਲੋਕੀ ਵੋਟ ਨਹੀਂ ਸੀ ਪਾਉਣੀ।
ਹੂੰ ਜੀ
ਬਾਈ ਜੀ ਤੁਸੀਂ ਆਏ ਹੋ ਤਾਂ ਤੁਹਾਨੂੰ ਪਾਵਾਂਗੇ, ਤੁਹਾਨੂੰ ਅਸੀਂ ਬੁਲਾ ਕੇ ਲਿਆਏ ਆ ਤਾਂ ਤੁਹਾਨੂੰ ਵੋਟ ਪਾਉਣੀ ਹੈ, ਨਹੀਂ ਅਸੀਂ ਵੋਟ ਨਹੀਂ ਸੀ ਪਾਉਣੀ। ਬਈ ਇਹਨਾਂ ਨੇ ਪਾਰਟੀ ਵਾਲਿਆਂ ਨੇ ਕੁਛ ਕੀਤਾ ਹੀ ਨਹੀਂ ਕਦੇ ਵੀ।
ਹੂੰ
ਹੁਣ ਤੁਸੀਂ ਦੇਖ ਲਓ ਜੀ, ਭਗਵੰਤ ਮਾਨ ਦੀ ਸਰਕਾਰ ਹੈ ਪ੍ਰੈਜ਼ੈਂਟ, ਇਹਨੇ ਕੀਤਾ ਕੀ ਹੈ?
ਜੀ
ਇਹ ਉਹ ਕਹਿੰਦਾ, ਪਹਿਲਾਂ ਕਹਿੰਦਾ ਸੀ ਜੀ, ਉਹ ਕੁੜੀ ਨੇ ਵਿਚਾਰੀ ਨੇ ਇੱਕ ਨੇ ਵੀਡੀਓ ਪਾਈ ਆ ਵੀ ਭਗਵੰਤ ਮਾਨ ਦੇਖ ਤੇਰੀ ਸਰਕਾਰ 'ਚ ਵੀ ਸਾਡੀਆਂ ਚੁੰਨੀਆਂ ਲਹਿੰਦੀਆਂ।
ਇਹ ਤਾਂ ਕਹਿੰਦੇ ਹੂੰ
ਕਿੰਨੀ ਸ਼ਰਮ ਦੀ ਗੱਲ ਹੈ। ਇਹ ਜਿਹੜੇ ਲੀਡਰ ਹੁੰਦੇ ਆ ਨਾ ਜੀ, ਜਿਹੜੇ ਇਹੋ ਜਿਹੇ, ਇਹਨਾਂ ਨੂੰ ਕਹਿਣਾ ਤਾਂ ਕਰਨੀ 'ਚ ਫਰਕ ਹੈ। ਉਦੋਂ ਕਹਿੰਦਾ ਸੀ ਜੀ ਕੁੜੀਆਂ ਦੀ ਇੱਜ਼ਤ ਦਾ ਨਹੀਂ ਖਿਆਲ ਕਰਦੇ, ਇਹ ਹੁੰਦਾ ਹੈ ਹਨਾ ਬਈ ਬੁਰੀ ਤਰ੍ਹਾਂ ਹੈਂਡਲ ਕਰਦੇ, ਤੇ ਹੁਣ ਕੀ ਹੈ
ਹੂੰ ਹੂੰ ਭਾਈ ਸਾਹਿਬ, ਮੁੱਦੇ ਕੀ ਰਹਿਣਗੇ ਫਰੀਦਕੋਟ ਦੀ ਜੇਕਰ ਆਪਾਂ ਗੱਲ ਕਰੀਏ? ਤੁਹਾਡੇ ਏਜੰਡੇ ਦੇ ਉੱਤੇ ਕੀ ਚੀਜ਼ਾਂ ਰਹਿਣਗੀਆਂ, ਔਰ ਜੇ ਤੁਹਾਨੂੰ ਇੱਥੋਂ ਦੀ ਜਿੱਤ ਕੇ ਲੋਕੀ ਪਾਰਲੀਮੈਂਟ ਦੇ ਵਿੱਚ ਭੇਜਦੇ ਨੇ ਤਾਂ ਕੀ ਤੁਹਾਡੇ ਵੱਲੋਂ ਉੱਥੇ ਮੁੱਦੇ ਚੁੱਕੇ ਜਾਣਗੇ?
ਮੁੱਦਾ ਜੀ? ਇੱਕ ਸਭ ਤੋਂ ਪਹਿਲਾਂ ਤਾਂ ਜੀ ਨਸ਼ਿਆਂ ਦਾ, ਚਿੱਟੇ ਦਾ।
ਹੂੰ
ਅਸੀਂ ਤਾਂ ਜੀ ਦੇਖੋ ਸਰਕਾਰ ਦੇ ਵਿੱਚ ਤਾਂ ਨਹੀਂ ਆਉਣਾ, ਮਤਲਬ ਮੈਂ ਇੱਕ ਐਮਪੀ ਦਾ ਕਿਰਦਾਰ ਹੋਰ ਹੁੰਦਾ ਹੈ ਨਾ, ਮਤਲਬ ਮੈਂ ਬਹੁਤ ਪੂਰਾ ਆਪਣੇ ਵੱਲੋਂ ਐਫਰਟ ਕਰੂੰਗਾ, ਤੁਹਾਨੂੰ ਯਕੀਨ ਦਿਵਾਉਣਾ ਵੀ ਕੁਛ ਨਾ ਕੁਛ ਤਾਂ ਅਸੀਂ ਇਹਨੂੰ ਹੈਂਡਲ ਕਰਾਂਗੇ
ਜੀ ਜੀ। ਇਸ ਤੋਂ ਇਲਾਵਾ ਹੋਰ?
ਬੰਦੀ ਸਿੰਘਾਂ ਦਾ ਜੀ, ਕਿਸਾਨਾਂ ਦਾ, ਗਰੀਬ ਮਜ਼ਦੂਰਾਂ ਦਾ, ਪਾਣੀਆਂ ਦਾ ਮੁੱਦਾ। ਇਹ ਮੈਨੂੰ ਨਾ ਜੀ ਗੱਲ ਬਹੁਤ ਖਲਦੀ ਹੈ ਮੇਰੇ ਮਨ ਦੇ ਵਿੱਚ। ਹੁਣ ਜਿੱਦਾਂ ਆਪਾਂ ਕੋਲੇ ਥਰਮਲ ਲੈਂਦੇ ਹਾਂ, ਹੈ ਨਾ, ਥਰਮਲ ਵਾਸਤੇ ਕੋਲਾ ਲੈਂਦੇ ਹਾਂ ਆਪਾਂ, ਕੋਲ ਲੈਂਦੇ ਹਾਂ ਚਲਾਉਣ ਵਾਸਤੇ, ਤੇ riparian law to according to riparian law water, ਮਤਲਬ ਪਾਣੀ ਹੈ ਜਿਹੜਾ ਰਿਵਰ ਦਾ, ਉਹ ਅਸੀਂ ਮਾਲਕ ਹੈ।
ਹੂੰ
ਤੇ ਜਿਹੜਾ ਪਾਣੀ ਵੈਸੇ ਬੋਤਲਾਂ 'ਚ 20 ਰੁਪਏ ਲੀਟਰ ਵਿਕਦਾ ਹੈ, ਤੇ ਜਿਹੜਾ ਪਾਣੀ ਰਾਜਸਥਾਨ ਹਰਿਆਣੇ ਨੂੰ ਇੱਧਰ ਦਿੱਲੀ ਨੂੰ ਜਾਂਦਾ, ਉਹਦੀ ਕੀਮਤ ਹੀ ਕੁਛ ਨਹੀਂ ਹੈ।
ਹੂੰ
ਜੇ ਹੋਰ ਕੋਈ ਸਟੇਟ ਹੁੰਦੀ ਨਾ ਤਾਂ ਉਹਨੂੰ ਉਹਦੀ ਕੀਮਤ ਮਿਲਦੀ, ਇਹ ਸਿਰਫ ਪੰਜਾਬ ਕਰਕੇ ਸਾਨੂੰ ਕੀਮਤ ਨਹੀਂ ਮਿਲਦੀ ਪਈ ਇਹਦੀ।
ਜੀ। ਹੂੰ ਹੂੰ ਭਾਈ ਸਾਹਿਬ, ਕੀ ਲੱਗਦਾ ਹੈ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜਿਹੜੀਆਂ ਇਹ ਚਾਰ ਪਾਰਟੀਆਂ ਦੇ ਵਿੱਚ ਚਾਰ ਕੋਨਾ ਮੁਕਾਬਲਾ ਤਾਂ ਹੋ ਹੀ ਰਿਹਾ ਹੈ, ਪਰ ਕਈ ਸੀਟਾਂ ਦੇ ਉੱਤੇ ਪੰਜ ਕੋਨਾ ਮੁਕਾਬਲਾ ਵੀ ਹੈ, ਜਿੱਥੇ ਆਜ਼ਾਦ ਤੌਰ ਦੇ ਉੱਤੇ ਉਮੀਦਵਾਰ ਵੀ ਨੇ ਜਾਂ ਫਿਰ ਕਿਸੇ ਹੋਰ ਪਾਰਟੀ ਦੇ ਵੱਡੇ ਚਿਹਰੇ ਵੀ ਨੇ। ਖਡੂਰ ਸਾਹਿਬ ਸੀਟ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਅੰਮ੍ਰਿਤਪਾਲ ਸਿੰਘ ਹੋਣੀ ਖਾਲਸਾ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਨੇ। ਖਡੂਰ ਸਾਹਿਬ ਤੁਹਾਨੂੰ ਕੀ ਨਜ਼ਰ ਆ ਰਹੀ ਹੈ ਤਸਵੀਰ?
ਖਡੂਰ ਸਾਹਿਬ ਵੀ ਕਲੀਅਰ ਹੈ ਜੀ, ਇਹ ਦੋ ਸੀਟਾਂ ਕਲੀਅਰ ਹੈ।
ਸੰਗਰੂਰ ਵੀ ਤੁਹਾਨੂੰ ਲੱਗਦਾ ਕਲੀਅਰ ਹੈ ਜੀ?
ਮੈਂ ਉਹਦੇ ਬਾਰੇ ਨਹੀਂ ਜੀ ਕੁਝ ਕਹਿ ਸਕਦਾ, ਮੈਨੂੰ ਸੰਗਰੂਰ ਬਾਰੇ ਨਹੀਂ ਕੁਝ ਲੱਗਦਾ ਜੀ ਕਲੀਅਰ।
ਹੂੰ ਹੂੰ ਜਿਸ ਤਰੀਕੇ ਨਾਲ ਰਿਸਪੌਂਸ ਖਡੂਰ ਸਾਹਿਬ ਦੇ ਵਿੱਚ ਲੋਕਾਂ ਦਾ ਮਿਲ ਰਿਹਾ ਹੈ, ਤੁਹਾਨੂੰ ਲੱਗਦਾ ਕਿ ਉਸ ਦਾ ਫਾਇਦਾ ਤੁਹਾਨੂੰ ਵੀ ਹੋ ਰਿਹਾ ਹੈ? ਫਰੀਦਕੋਟ ਦੇ ਵਿੱਚ ਵੀ ਜਿਹੜੀ ਜਨਤਾ ਹੈ, ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਆਪ ਮੁਹਾਰੇ ਤੁਹਾਡੇ ਨਾਲ ਇੱਕ ਉਹ ਵੇਵ ਜਿਹੜੀ ਹੈ ਤੁਹਾਡੇ ਇੱਥੇ ਵੀ ਚੱਲਦੀ ਨਜ਼ਰ ਆ ਰਹੀ ਹੈ?
ਦੇਖੋ ਜੀ, ਜਿਹੜਾ ਅੰਮ੍ਰਿਤਪਾਲ ਦਾ ਕਿਰਦਾਰ ਹੈ ਚੰਗਾ ਹੈ, ਉਹਨੇ ਵਧੀਆ ਕੰਮ ਕੀਤਾ ਹੈ, ਲੋਕਾਂ ਨੂੰ ਵੀ ਹਮਦਰਦੀ ਉਹਦੇ ਨਾਲ ਹੈ ਜੀ। ਉਹ ਤਾਂ ਇੱਕ ਪੰਜਾਬ ਦੇ ਬੱਚੇ ਹੈ ਜਿਹੜੇ ਆਪਣੇ ਉਹਨਾਂ ਨੂੰ ਨਸ਼ਿਆਂ ਤੋਂ ਛੁਡਾ ਕੇ ਗੁਰੂ ਦੇ ਲੜ ਲਾਉਂਦਾ ਸੀ, ਹੈ ਨਾ ਜੀ। ਉਹਦੇ ਨਾਲ ਫਿਰ ਉਹਨੂੰ ਬਿਨਾਂ ਗੱਲ ਤੋਂ ਡਿਬਰੂਗੜ੍ਹ ਜੇਲ੍ਹ 'ਚ ਭੇਜਦਾ, ਉਹਦੇ ਕਰਕੇ ਸਿੰਪਥੀ ਉਹਦੇ ਨਾਲ ਵੀ ਬਹੁਤ ਹੈ ਜੀ।
ਬਹੁਤੀ ਜਿਹੜੇ ਵਿਰੋਧੀ ਪਾਰਟੀਆਂ ਉਹਨਾਂ ਦੀਆਂ, ਉਹ ਕਹਿ ਰਹੇ ਨੇ ਕਿ ਮਾਹੌਲ ਖਰਾਬ ਕਰ ਦੇਣਗੇ, ਕਹਿੰਦੇ ਸਾਜ਼ਿਸ਼ਾਂ ਨੇ, ਕਹਿੰਦੇ ਏਜੰਸੀਆਂ ਦੀ ਸਾਜ਼ਿਸ਼ਾਂ ਨੇ, ਇਹ ਸਭ ਕਹਿੰਦੇ ਕਿ ਇਹ ਪਲਾਂਟ ਤਰੀਕੇ ਨਾਲ।
ਕੀ ਕਰ ਦੇਣਗੇ ਏਜੰਸੀਆਂ? ਬਈ ਏਜੰਸੀਆਂ ਸਾਨੂੰ ਵੋਟਾਂ ਪਵਾ ਰਹੀਆਂ, ਕੀ ਸਾਜ਼ਿਸ਼ ਹੈ ਏਜੰਸੀ ਦੀ?
ਵਲਟੋਹਾ ਦੇ ਬਹੁਤ ਇਲਜ਼ਾਮ ਨੇ, ਵਲਟੋਹਾ ਨਹੀਂ ਕਹਿੰਦੇ ਜੇਲ੍ਹਾਂ 'ਚ ਸਹੂਲਤਾਂ ਨੇ, ਕਹਿੰਦੇ ਉੱਥੇ ਮੋਬਾਈਲ ਤੱਕ ਨੇ, ਲਾਂਗੜੀ ਤੱਕ ਨੇ, ਇਹ ਵਲਟੋਹਾ ਕਹਿੰਦੇ ਨੇ।
ਹਾਂ ਹਾਂ ਹਾਂ, ਮਾਲ ਵੀ ਖੋਲ੍ਹਤੇ ਬਈ ਘੁੰਮੋ ਜੇਲ੍ਹਾਂ 'ਚ, ਹੈ ਨਾ ਜੀ। ਹਾਂ, ਵੱਡੇ ਵੱਡੇ ਉਹ ਬਣਾਤੇ ਵਲਟੋਹਾ ਸਾਹਿਬ ਵਾਸਤੇ ਤਾਂ ਹੁਣ ਥੋੜ੍ਹੀ ਦੇਰ ਤੱਕ ਕਹਿਣਗੇ ਜੀ ਵਲਟੋਹਾ ਸਾਹਿਬ ਬਈ ਏਅਰਪੋਰਟ ਬਣਾਤਾ ਜੀ ਜੇਲ੍ਹ 'ਚ, ਉਹ ਉੱਥੋਂ ਹੀ ਜਹਾਜ਼ ਚੜ੍ਹਦਾ ਤੇ ਉੱਥੇ ਹੀ ਉਤਰ ਜਾਂਦਾ ਅਮਰੀਕਾ ਜਾ ਕੇ। ਹੌਲੀ ਹੌਲੀ ਬਹੁਤ ਕੁਝ ਕਹਿਣਗੇ ਜੀ ਇਹ।
ਕਹਿੰਦੇ ਕਿ ਪੰਥਕ ਤਾਂ ਅਸਲੀ ਮੈਂ ਆ, ਮੈਂ ਕਹਿੰਦੇ ਜੇਲ੍ਹਾਂ ਕੱਟੀਆਂ, NSA ਮੈਂ ਝੱਲੀਆਂ, ਕਹਿੰਦੇ ਇਹਨਾਂ ਨੂੰ ਤਾਂ ਜੇ ਸਾਲ ਸਾਲ ਹੀ ਹੋਇਆ ਸੀ, ਕਹਿੰਦੇ ਕੀ ਇੰਨੀ ਕਾਹਲੀ ਪੈ ਗਈ ਜੇਲ੍ਹ ਚੋਂ ਬਾਹਰ ਆਉਣ ਦੀ, ਜਿਹੜੀ ਇਹ ਜੇਲ੍ਹ ਵੀ ਨਹੀਂ ਕੱਟ ਸਕੇ ਔਰ ਚੋਣ ਲੜਨ ਦਾ ਫੈਸਲਾ ਕਰ ਲਿਆ।
ਬਿਲਕੁਲ ਬਿਲਕੁਲ। ਤੇ ਵਲਟੋਹਾ ਸਾਹਿਬ ਨੇ ਇਹ ਨਹੀਂ ਦੱਸਿਆ, ਜਿਵੇਂ ਉਹ ਕਹਿੰਦੇ ਵੀ ਮੈਂ ਇਹ ਕੀਤਾ, ਮੈਂ ਇਹ ਕੀਤਾ, ਇਹ ਨਹੀਂ ਉਹਨਾਂ ਨੇ ਕਿਹਾ ਵੀ ਮੈਂ ਹੀ ਉਹ ਬੰਦਾ ਜਿਹੜਾ ਦਰਬਾਰ ਸਾਹਿਬ ਚੋਂ ਬਾਹਾਂ ਖੜੀਆਂ ਕਰਕੇ ਬਾਹਰ ਆਇਆ ਸੀ। ਇਹ ਨਹੀਂ ਦੱਸਿਆ ਉਹਨਾਂ ਨੇ ਵੀ ਮੈਂ ਹੀ ਆ ਉਹ, ਬਈ ਮੈਂ ਸੰਤਾਂ ਨੂੰ ਪਿੱਠ ਦਿਖਾ ਕੇ ਆਇਆ ਸੀ।
ਜੀ।
ਦੱਸਿਆ ਨਹੀਂ ਉਹਨਾਂ ਵੀ ਮੈਂ ਆ।
ਔਰ ਜੀਰਾ ਹੋਣੀ ਸਵਾਲ ਚੁੱਕਦੇ ਨੇ, ਕਹਿੰਦੇ ਜਿਹੜੇ ਸੰਵਿਧਾਨ ਨੂੰ ਮੰਨਦੇ ਹੀ ਨਹੀਂ ਤਾਂ ਕਹਿੰਦੇ ਉਹ ਸੰਵਿਧਾਨ ਦੀ ਸਹੁੰ ਕਿਵੇਂ ਚੁੱਕਣਗੇ? ਕਹਿੰਦੇ ਇਹ ਵਿਅਕਤੀ ਤਾਂ ਸੰਵਿਧਾਨ ਦੇ ਹਮੇਸ਼ਾ ਉਲਟ ਗੱਲ ਕਰਦੇ ਰਹੇ, ਤਾਂ ਕਹਿੰਦੇ ਹੁਣ ਉਹੀ ਅੰਮ੍ਰਿਤਪਾਲ ਸਿੰਘ ਹੋਣੀ ਜੇ ਜਿੱਤ ਜਾਂਦੇ ਨੇ ਤਾਂ ਫਿਰ ਉਹ ਸੰਵਿਧਾਨ ਦੀ ਸਹੁੰ ਕਿਵੇਂ ਚੁੱਕਣਗੇ?
ਬਾਈ ਜੀ, ਸਹੁੰ ਵਾਲੀ ਤਾਂ ਗੱਲ ਹੀ ਕੋਈ ਨਹੀਂ ਹੈ। ਸਹੁੰ ਹੁਣ ਸਾਡੇ ਫਾਦਰ ਸਾਹਿਬ ਨੇ ਵੀ ਸਹੁੰ ਲਈ ਸੀ। ਸਹੁੰ ਕਿਹਦੀ ਦਿੰਨੇ ਆ? ਧਰਮ ਦੀ ਦਿੰਨੇ ਆ ਨਾ, ਬਸ ਫਿਰ ਅਸੀਂ ਧਰਮ ਲਈ ਕੰਮ ਕਰਨਾ।
ਜਦੋਂ ਹੁਣ ਘਰੋਂ ਨਿਕਲਦੇ ਹੋ ਤਾਂ ਚੇਤੇ ਤਾਂ ਹਮੇਸ਼ਾ ਵੈਸੇ ਪਰਿਵਾਰਕ ਮੈਂਬਰ ਰਹਿੰਦੇ ਨੇ, ਤਾਂ ਕੀ ਚੀਜ਼ਾਂ ਤੁਹਾਨੂੰ ਇਸ ਚੋਣ ਪ੍ਰਚਾਰ ਦੇ ਵਿੱਚ ਯਾਦ ਆਉਂਦੀਆਂ ਨੇ ਜਾਂ ਕਿਸ ਤਰੀਕੇ ਦੇ ਨਾਲ ਤੁਸੀਂ ਫਾਦਰ ਸਾਹਿਬ ਉਹਨਾਂ ਨੂੰ ਯਾਦ ਕਰਦੇ ਹੋ?
ਮੈਂ ਤਾਂ ਆਪਣੇ ਜੀ ਬਹੁਤ ਮੈਨੂੰ ਘਰ ਦੇ ਬਹੁਤ ਮਤਲਬ ਯਾਦ ਆਉਂਦੇ ਆ। ਹਾਂ ਬਈ ਚਲੋ ਜੇ ਹੁੰਦੇ ਤਾਂ ਸਾਨੂੰ ਇਹ ਚੋਣਾਂ ਚੂਣਾਂ ਦੀ ਲੋੜ ਹੀ ਨਹੀਂ ਸੀ। ਅਸੀਂ ਤਾਂ ਵੈਸੇ ਹੀ ਸਾਡੇ ਬਜ਼ੁਰਗ, ਸਾਡੀ ਮਾਤਾ ਦੱਸਦੀ ਹੁੰਦੀ ਸੀ, ਉਹ ਕਹਿੰਦਾ ਵੀ ਮੈਂ ਬੱਚਿਆਂ ਨੂੰ ਆਪਣਿਆਂ ਨੂੰ IAS ਲਾਊਂਗਾ, ਵੀ ਮੇਰੀ ਇੰਦਰਾ ਗਾਂਧੀ ਨਾਲ ਡਿਊਟੀ ਹੈ, ਵੀ ਮੈਂ ਤਾਂ ਚਾਹੇ ਇਹਨਾਂ ਨੂੰ DC, SSP, IG ਸਿੱਧੇ ਭਰਤੀ ਕਰਾਊਂਗਾ। ਤੇ ਸਾਨੂੰ ਤਾਂ ਚੋਣਾਂ ਦੇ ਰੌਲੇ 'ਚ ਪੈਣ ਦੀ ਲੋੜ ਹੀ ਨਹੀਂ ਸੀ ਜੀ, ਇਹ ਸਾਡੇ ਫਾਦਰ ਸਾਹਿਬ ਹੁੰਦੇ।
ਹਾਲਾਂਕਿ ਮਾਤਾ ਜੀ ਉਹਨਾਂ ਨੇ ਵੀ ਉਸ ਵੇਲੇ ਚੋਣ ਲੜੀ ਔਰ ਜਿੱਤ ਹਾਸਲ ਕਰਦੇ ਨੇ ਉਹ।
ਹਾਂਜੀ।
ਇਹੋ ਜਿਹੇ ਜਿਹੜੇ ਇਸ ਵੇਲੇ ਜਿਹੜੇ ਹਾਲਾਤ ਚੱਲ ਰਹੇ ਨੇ, ਜੋ ਇਸ ਵੇਲੇ ਤੁਹਾਨੂੰ ਤਸਵੀਰ ਨਜ਼ਰ ਆ ਰਹੀ ਹੈ, ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਦੁਬਾਰਾ ਫੇਰ ਪੰਥਕ ਸੀਟਾਂ ਦੇ ਉੱਤੇ ਪੰਥਕ ਇਸ਼ੂਜ਼ ਜਿਹੜੇ ਨੇ ਤੁਹਾਨੂੰ ਦੁਬਾਰਾ ਹਾਈਲਾਈਟ ਹੁੰਦੇ ਹੋਏ ਨਜ਼ਰ ਆ ਰਹੇ ਨੇ?
ਜੀ, ਪੰਥ ਦੀਆਂ ਜਿਹੜੀਆਂ ਗੱਲਾਂ ਹੈ ਨਾ, ਪੰਥ ਦੇ ਮੁੱਦੇ ਲੋਕਾਂ ਨੇ ਕਦੀ ਨਹੀਂ ਵਿਸਾਰੇ। ਲੋਕਾਂ ਨੂੰ ਸਿਰਫ ਕੋਈ ਪੰਥਕ ਲੀਡਰ ਨਹੀਂ ਮਿਲਿਆ, ਸਮਝ ਗਏ ਗੱਲ? ਇਹ ਨਹੀਂ ਹੈ ਜੀ ਭੁੱਲ ਗਏ ਸੀ ਲੋਕ, ਲੋਕਾਂ ਨੂੰ ਯਾਦ ਸੀ, ਪੰਥ ਦਾ ਕੋਈ ਲੀਡਰ ਹੀ ਨਹੀਂ ਬਣ ਸਕਿਆ। ਅਸਲ ਗੱਲ ਅੱਜ ਵੀ ਲੋਕਾਂ ਦੇ ਮਨ 'ਚ ਹੈ ਵੀ ਕੋਈ ਅੱਗੇ ਲੱਗੇ, ਅਸੀਂ ਸਾਥ ਦੇਵਾਂਗੇ, ਪਰ ਕਿਰਦਾਰ ਤਾਂ ਕੋਈ ਬੰਦੇ ਦਾ ਹੋਵੇ ਨਾ, ਬੰਦੇ ਨੂੰ ਗੱਲ ਕਰਨ ਦਾ ਤਾਂ ਪਤਾ ਹੋਵੇ।
ਜੇ ਤੁਹਾਡੇ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਭਾਈ ਸਾਹਿਬ, ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਹੈ, ਹੁਣ ਤੱਕ ਜਿੰਨੇ ਕੁ ਲੋਕ ਤੁਹਾਨੂੰ ਜਾਣਦੇ ਨੇ ਉਹੀ ਉਹਨਾਂ ਨੂੰ ਇਹੀ ਪਤਾ ਹੈ ਕਿ ਤੁਸੀਂ ਭਾਈ ਬੇਅੰਤ ਸਿੰਘ ਉਹਨਾਂ ਦੇ ਪੁੱਤਰ ਹੋ। ਜੇ ਤੁਹਾਡੀ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਕਿਵੇਂ ਤੁਹਾਡਾ ਜੀਵਨ ਫਿਰ ਕਿਵੇਂ ਰਿਹਾ? ਕਿਉਂਕਿ ਬਹੁਤ ਛੋਟੀ ਉਮਰ ਦੇ ਵਿੱਚ ਮਾਂ-ਬਾਪ ਦਾ ਚਲੇ ਜਾਣਾ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਘਾਟਾ ਹੁੰਦਾ ਹੈ।
ਬਹੁਤ ਜੀ, ਮੈਂ ਤਾਂ ਜੀ ਬੜਾ ਔਖਾ ਟਾਈਮ ਦੇਖਿਆ।
ਤੁਹਾਡੀ ਜ਼ਿੰਦਗੀ ਕਿਵੇਂ ਦੀ ਗੁਜ਼ਰੀ ਜੀ?
12 ਸਾਲ ਦਾ ਸੀ ਮੇਰੀ ਮਾਂ ਚਲੇ ਗਈ, 6 ਸਾਲ ਦਾ ਸੀ ਮੇਰਾ ਪਿਓ ਚਲੇ ਗਿਆ। ਬੜਾ ਔਖਾ ਟਾਈਮ ਦੇਖਿਆ ਜੀ। ਸਾਡੀ ਬਾਂਹ ਨਹੀਂ ਕਿਸੇ ਨੇ ਫੜੀ। ਸਾਡੇ ਤਾਂ ਸਕੂਲੋਂ ਵੀ ਨਾਂ ਕੱਟਤੇ ਸੀ ਬਈ ਇਹਨਾਂ ਦੀ ਫੀਸ ਨਹੀਂ ਆਈ। ਬਸ ਮਦਰ ਦੀ ਡੈਥ ਤੋਂ ਇੱਕ ਸਾਲ ਹੀ ਫੀਸ ਭਰੀ ਆ ਜੀ, ਅਗਲੇ ਸਾਲ ਮੈਨੂੰ ਕੱਢਤਾ ਸੀ। ਤੇ ਮਤਲਬ
ਅਕਸਰ ਕਹਿੰਦੇ ਨੇ ਕਿ ਹੈ ਨਾ ਕਿ ਪੰਥ ਦੇ ਵਿੱਚ ਲੀਡਰ ਹੋਣੇ ਚਾਹੀਦੇ ਨੇ, ਪਰ ਲੱਗਦਾ ਬਾਅਦ ਚ ਕੋਈ ਸਾਰ ਲੈਣ ਵਾਲਾ ਹੁੰਦਾ ਹੈ।
ਨਹੀਂ ਜੀ, ਨਹੀਂ ਨਹੀਂ, ਮੈਂ ਨਹੀਂ ਮੰਨਦਾ ਜੀ ਲੀਡਰਾਂ ਦੇ ਵਿੱਚ ਕੋਈ ਹਮਦਰਦੀ ਹੈਗੀ ਹੈ। ਨਾ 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 ਨਾ, ਮਤਲਬ ਹੀ ਨਹੀਂ। ਇਹਨਾਂ ਨੂੰ ਤਾਂ ਪੋਲੀਟੀਕਲ ਗੇਮ ਹੈ ਜੀ। ਇਹਨਾਂ ਨੂੰ ਕਹੋ ਵੀ ਜੇ ਤੁਸੀਂ ਲੋਕਾਂ ਦੀ ਸੇਵਾ ਕਰਨੀ ਹੈ ਤਾਂ ਤੁਹਾਨੂੰ ਇਲੈਕਸ਼ਨ ਲੜਨ ਦੀ ਕੀ ਲੋੜ ਹੈ? ਸੇਵਾ ਕਰੋ। ਜਿਹੜੇ ਕਹਿੰਦੇ ਆ ਜੀ ਮੈਂ ਪੰਥ ਦਾ ਦਰਦੀ ਐ, ਵੀ ਉਹਨੂੰ ਇਲੈਕਸ਼ਨ ਲੜਨ ਦੀ ਲੋੜ ਕੀ ਹੈ? ਬਈ ਮੈਂ ਬੱਚਿਆਂ ਦੀ ਉਹਨਾਂ ਦੀ ਸੇਵਾ ਕਰਦਾ ਐ ਤੇ ਉਹ ਆਪਣੀ ਕਰੋ ਸੇਵਾ।
ਤਾਂ ਫਿਰ ਜ਼ਿੰਦਗੀ ਕਿਵੇਂ ਗੁਜ਼ਰਦੀ ਹੈ ਭਾਈ ਸਾਹਿਬ? ਕਿਵੇਂ ਅੱਗੇ ਜਿਹੜਾ ਜਿਹੜਾ ਜੀਵਨ ਹੈ ਤੁਹਾਡਾ ਉਹ ਨਿਕਲਦਾ ਹੈ? ਕਿਉਂਕਿ ਤੁਸੀਂ ਕਿਹਾ ਕਿ ਸਕੂਲਾਂ ਚੋਂ ਨਾਮ ਤਾਂ ਕੱਟ ਦਿੱਤੇ ਗਏ, ਤਾਂ ਪਰਵਰਿਸ਼ ਕਿਸਨੇ ਕੀਤੀ ਤੁਹਾਡੀ?
ਆਪੇ ਹੀ ਹੋਈ ਜੀ, ਮਹਾਰਾਜ ਨੇ ਕੀਤੀ ਹੈ। ਬਹੁਤ ਔਖਾ ਟਾਈਮ ਦੇਖਿਆ, ਭੁੱਖੇ ਵੀ ਰਹੇ ਐ, ਉਧਾਰ ਰੋਟੀ ਲਿਆ ਕੇ ਵੀ ਖਾਧੀ ਆ, ਬਹੁਤ ਕੁਝ ਦੇਖਿਆ ਜੀ। ਏਜੰਸੀਆਂ ਨੇ ਸਾਡੇ ਮਗਰ ਬੰਦੇ ਛੱਡਤੇ। ਅੱਜ ਉਹ ਵੇਲਾ ਯਾਦ ਆਉਂਦਾ ਜਦੋਂ ਮੇਰੇ ਕੋਲੇ ਗਲਤ ਲੋਕ ਆਉਂਦੇ ਸੀ ਨਾ, ਉਹ ਕਹਿੰਦੇ ਸੀ ਯਾਰ ਤੂੰ ਮੈਨੂੰ ਦੱਸ ਦੀ ਜੇ ਇੱਕ ਤੈਨੂੰ ਕੋਈ ਐਸਐਸਪੀ ਮੇਰਾ ਆੜੀ ਹੈ, ਕੋਈ ਡੀਐਸਪੀ ਮੇਰਾ ਦੋਸਤ ਹੈ, ਤੂੰ ਕੰਮ ਤਾਂ ਦੱਸੀ ਯਾਰ। ਉਹ ਮੈਂ ਹੁਣ ਸੋਚਦਾ ਵੀ ਉਹ ਗੱਲਾਂ ਉਹ ਐਵੇਂ ਦੀਆਂ ਕਿਉਂ ਕਰਦੇ ਸੀ।
ਜੀ।
ਉਹ ਸਰਕਾਰਾਂ ਦੇ ਹੀ ਬੰਦੇ ਸੀ। ਜਿਵੇਂ ਉਹਨਾਂ ਨੇ ਸਾਡੀ ਮਾਂ ਨੂੰ ਖਤਮ ਕੀਤਾ ਸੀ, ਉਹ ਸੋਚਦੇ ਸੀ ਬਈ ਜੇ ਅਸੀਂ ਇਹਨਾਂ ਨੂੰ ਹੁਣੀ ਦੱਬ ਲਈਏ, ਬਈ ਇਹਨਾਂ ਦੇ ਕੋਲ ਕੋਈ ਨਹੀਂ ਹੈ।
ਤੇ ਬਈ ਜੇ ਇਹ ਸਿਆਣੇ ਹੋ ਗਏ, ਨਿਕਲ ਗਏ ਤਾਂ ਨਿਕਲ ਗਏ ਬਸ। ਉਹ ਤਾਂ ਮਹਾਰਾਜ ਨੇ ਸਾਨੂੰ ਉਸੇ ਟਾਈਮ ਹੀ ਥੋੜ੍ਹੀ ਜਿਹੀ ਸਮੱਤ ਬਖਸ਼ਤੀ, ਨਹੀਂ ਬਈ ਅਸੀਂ ਗਲਤ ਰਾਹ ਫੜਿਆ, ਵੀ ਸਾਨੂੰ ਇਹ ਨਹੀਂ ਕਰਨਾ ਚਾਹੀਦਾ। ਫਿਰ ਮੈਂ ਕੱਢੇ। ਉਹ ਐਕਚੁਅਲੀ ਨਾ ਉਹ ਕਹਿੰਦੇ ਹੁੰਦੇ ਸੀ, ਯਾਰ ਡੀਐਸਪੀ ਮੇਰਾ ਦੋਸਤ ਹੈ, ਤੂੰ ਕੰਮ ਦੱਸੀ। ਨਾਲੇ ਗਲਤ ਕੰਮ ਆਪ ਕਰਦੇ ਸੀ ਸਾਰੇ, ਨਾਲੇ ਸਾਨੂੰ ਲਾਉਂਦੇ ਸੀ। ਮੇਰਾ ਐਸਐਸਪੀ ਦੋਸਤ ਹੈ, ਉਹ ਆਈਜੀ ਨਾਲ ਮੇਰੀ ਇੱਕ ਸਿੱਧੀ ਗੱਲ ਹੈ। ਉਹ ਕਿਉਂ ਕਹਿੰਦੇ ਸੀ, ਉਹ ਹੁਣ ਗੱਲਾਂ ਯਾਦ ਆਉਂਦੀਆਂ ਬਈ ਉਹ ਭੇਜੇ ਹੀ ਉਹਨਾਂ ਨੇ ਸੀ।
ਇੱਛਾ ਕੀ ਹੈ ਜਦੋਂ ਸਦਨ ਦੇ ਵਿੱਚ ਜਾਓਗੇ? ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਬੜੀ ਚਰਚਾ ਚੱਲ ਰਹੀ ਹੈ, ਕਹਿੰਦੇ ਸਦਨ ਦੇ ਵਿੱਚ ਜਦੋਂ ਤੁਸੀਂ ਪਹੁੰਚੋਗੇ, ਇੱਕ ਪਾਸੇ Rahul Gandhi ਹੋਣਗੇ, ਇੰਦਰਾ ਗਾਂਧੀ ਦੇ ਪੋਤੇ, ਔਰ ਇੱਕ ਪਾਸੇ ਤੁਸੀਂ ਹੋਵੋਗੇ। ਕਹਿੰਦੇ ਜੇ ਤੁਸੀਂ ਇੱਥੋਂ ਦੀ ਲੋਕ ਜਿਤਾ ਕੇ ਭੇਜਦੇ ਨੇ, ਜਿਹੜੇ ਕਿ ਬੇਅੰਤ ਸਿੰਘ ਦੇ ਪੁੱਤ ਨੇ, ਤਾਂ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਕੀ ਹੋਣਗੀਆਂ ਜੀ?
ਮੈਂ ਜੀ ਇਹ ਕਹਿਣਾ ਚਾਹੂੰਗਾ ਬਈ ਪਾਰਲੀਮੈਂਟ ਦੇ ਵਿੱਚ ਨਾ ਜਿੰਨੇ ਐਮਪੀ ਹੋਣਗੇ, ਉਹਨਾਂ ਨੂੰ ਨਾ ਜੇ ਇਹ ਮੈਨੂੰ ਜਿਤਾ ਕੇ ਭੇਜਦੇ ਆ, ਇਹ ਮਿਸਾਲ ਹੋਊਗੀ, ਮਿਸਾਲ ਉਹਨਾਂ ਵਾਸਤੇ ਜਿਹੜੇ ਸਿੱਖਾਂ ਨੂੰ ਖਤਮ ਕਰਨਾ ਚਾਹੁੰਦੇ ਆ। ਬਈ 40 ਸਾਲ ਬਾਅਦ ਵੀ ਸ਼ਹੀਦ ਬੇਅੰਤ ਸਿੰਘ ਦੇ ਪੁੱਤ ਨੂੰ ਜਿਤਾ ਕੇ ਇਹਨਾਂ ਨੇ ਕੌਮ ਨੇ ਪਾਰਲੀਮੈਂਟ 'ਚ ਭੇਜਿਆ ਹੈ। ਇਹ ਆਪਣੇ ਸ਼ਹੀਦਾਂ ਨੂੰ ਸਦਾ ਹੀ ਸਤਿਕਾਰ ਦਿੰਦੀ ਹੈ ਕੌਮ। ਬਈ ਉਹਨਾਂ ਨੇ ਸ਼ਹੀਦ ਬੇਅੰਤ ਸਿੰਘ ਨੂੰ ਮਨੋਂ ਨਹੀਂ ਵਿਸਾਰਿਆ ਕੌਮ ਨੇ। ਜੇ ਉਹ ਕਹਿਣਗੇ, ਸੋਚਣ, ਉਹਨਾਂ ਨੂੰ ਇਹ ਹੋਊਗਾ ਵੀ ਕੌਮ ਨੇ ਸਦਾ ਹੀ ਸਦਾ ਹੀ ਯਾਦ ਰੱਖਿਆ ਹੈ।
ਰੋਕ ਲਓ। ਆ ਦੇਖੋ, ਇੱਕ ਵਾਰੀ ਦਿਖਾ ਵੀ ਦਿਓ, ਲੋਕ ਆਪ ਮੁਹਾਰੇ ਸੜਕਾਂ ਦੇ ਉੱਤੇ ਨੇ, ਗੱਡੀ ਰੋਕ ਕੇ ਹੁਣ ਸਨਮਾਨ ਕਰਨਾ ਇਹਨਾਂ ਦਾ, ਸਰੋਪਾ ਪਾਉਣਾ ਹੈ।
ਵਾਹਿ ਖਾਲਸਾ ਵਾਹਿ ਫਤਿਹ। ਰੋਕ ਲਓ ਬਾਈ ਜੀ। ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ, ਚੜ੍ਹਦੀ। ਮਿਲਦੇ ਹਾਂ ਆਪਾਂ ਬਾਅਦ ਚ।
ਇਹ ਨੌਜਵਾਨਾਂ ਜਦੋਂ ਇਹੋ ਜਿਹਾ ਪਿਆਰ ਮਿਲਦਾ ਹੈ ਜੀ, ਕੀ ਮਹਿਸੂਸ ਕੀ ਹੁੰਦਾ?
ਮੈਂ ਕਹਿੰਦਾ ਜੀ ਤੁਸੀਂ ਨਾ ਨੋਟ ਕਰਿਓ ਗੱਲ, ਬਈ ਮੈਨੂੰ ਨਹੀਂ ਪਤਾ, ਪਿੰਡਾਂ ਦੇ ਵਿੱਚ ਤੁਸੀਂ ਨਾ ਗੇੜਾ ਲਾ ਕੇ ਦੇਖਿਓ, ਬੱਚੇ 19, 20, 20, 22, 22, 23, 24, 25 ਸਾਲ ਦੇ ਆਪ ਮੁਹਾਰੇ ਆਪਣੇ ਮੋਟਰਸਾਈਕਲ ਆਪੇ ਹੀ ਤੇਲ ਪਾਉਂਦੇ ਆ, ਆਪੇ ਹੀ ਉਹ ਪੂਲ ਕਰਕੇ ਪੈਸੇ ਇਕੱਠੇ ਕਰਕੇ ਤੇ ਇੱਕ ਜੀਪ ਕਰ ਲੈਂਦੇ ਆ ਕਿਰਾਏ ਤੇ, ਉਹ 'ਤੇ ਲਾ ਕੇ ਸਪੀਕਰ ਆਪੇ ਹੀ ਪਿੰਡਾਂ 'ਚ ਫਿਰੀ ਜਾਂਦੇ ਆ। ਮੈਨੂੰ ਨਹੀਂ ਪਤਾ, ਮੈਨੂੰ ਫੋਨ ਆਉਂਦਾ ਜੀ ਪੋਸਟਰ ਚਾਹੀਦੇ ਆ, ਮੈਂ ਕਹਿੰਦਾ ਉੱਥੋਂ ਲੈ ਜਾਓ। ਉਹ ਕਹਿੰਦੇ ਬਾਈ ਜੀ ਪੋਸਟਰ ਇੱਕ ਹੀ ਚਾਹੀਦਾ ਸੀ, ਆਪੇ ਛਪਾ ਕੇ ਲਾਵਾਂਗੇ, ਅਸੀਂ ਤੁਹਾਡੇ ਤੋਂ ਨਹੀਂ ਖਰਚਾ ਕਰਾਉਣਾ।
ਇਹ ਸੋਸ਼ਲ ਮੀਡੀਆ ਦਾ ਵੀ ਤੁਸੀਂ ਕਾਰਨ ਮੰਨਦੇ ਹੋ? ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਨੇ ਅੱਜ ਦੇ ਟਾਈਮ ਦੇ ਵਿੱਚ ਇੰਨੀ ਲੀਡਰਾਂ ਦੀ ਵੇਵ ਬਣਾ ਦਿੱਤੀ, ਤਾਂ ਲੱਗਦਾ ਕਿ ਜੇ ਸੋਸ਼ਲ ਮੀਡੀਆ ਨਾ ਹੁੰਦਾ ਤਾਂ ਸ਼ਾਇਦ ਤੁਹਾਡਾ ਵੀ ਇਹ ਪ੍ਰਚਾਰ ਇਸ ਲੈਵਲ ਦੇ ਉੱਤੇ ਨਾ ਪਹੁੰਚਦਾ?
ਆਬਵੀਅਸ ਹੈ ਜੀ, ਆਬਵੀਅਸ ਹੈ, ਆਬਵੀਅਸ ਹੈ। ਨਹੀਂ ਹੁੰਦਾ, ਨਹੀਂ, ਇਹ ਤਾਂ ਆਬਵੀਅਸ ਹੈ ਜੀ, ਸੋਸ਼ਲ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤਾਂ ਫਰੀਦਕੋਟ ਦਾ ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਕਿ ਸੈਲੀਬ੍ਰਿਟੀ ਸੀਟ ਸੀ, ਹੰਸਰਾਜ ਹੰਸ ਹੋਣੀ ਮੈਦਾਨ ਦੇ ਵਿੱਚ ਨੇ, ਲਗਾਤਾਰ ਉਹਨਾਂ ਦਾ ਕਿਸਾਨ ਵਿਰੋਧ ਕਰ ਰਹੇ ਨੇ। ਤਾਂ ਦੇਖੋ ਸੜਕਾਂ ਦੇ ਉੱਤੇ ਲੋਕੀ ਜਿਹੜੇ ਨੇ ਉਹ ਇਸ ਤਰੀਕੇ ਨਾਲ ਇੰਤਜ਼ਾਰ ਕਰ ਰਹੇ ਨੇ।
ਕਰਮਜੀਤ ਅਨਮੋਲ ਵੀ ਨੇ, ਉਹਨਾਂ ਨਾਲ ਵੀ ਅਸੀਂ ਇੰਟਰਵਿਊ ਕੀਤੀ, ਉਹ ਕਹਿੰਦੇ ਮੈਂ ਡਿਵੈਲਪਮੈਂਟ ਕਰੂੰਗਾ, ਗ੍ਰੀਨਰੀ ਲੈ ਕੇ ਆਉਂਗਾ, ਪ੍ਰੋਜੈਕਟ ਲੈ ਕੇ ਆਉਂਗਾ।
ਕਿੱਥੋਂ ਕਰ ਦੂਗਾ ਜੀ, ਕਿੱਥੋਂ ਕਰ ਦੂਗਾ? ਕਹੋ ਜਿਹੜੇ ਤੁਸੀਂ ਪਹਿਲਾਂ ਮੁੱਦੇ ਬਣਾ ਕੇ ਮੁੱਦਿਆਂ ਤੇ ਸਰਕਾਰ ਲਿਆਂਦੀ ਹੈ, ਬਣਾਈ ਹੈ, ਤੁਸੀਂ ਉਹ ਤਾਂ ਪੂਰੇ ਕਰੋ। ਤੁਸੀਂ ਉਹ ਮੁੱਦਾ ਕਿਉਂ ਨਹੀਂ ਛੇੜਦੇ?
ਉਹ ਤਾਂ ਕਹਿੰਦੇ 13-0 ਕਰਨਾ ਇਸ ਵਾਰ ਅਸੀਂ।
ਕਿਸ ਤਰ੍ਹਾਂ? ਉਹ ਤਾਂ ਹੋ ਹੀ ਜਾਣਾ ਹੈ ਜੀ, 13-0 ਹੀ ਹੋਣਾ, ਇਹਨਾਂ ਨੂੰ ਇੱਕ ਵੀ ਸੀਟ ਨਹੀਂ ਮਿਲਣੀ, 13-0 ਹੀ ਹੋਣਾ ਹੈ।
ਜੀ।
ਬਿਲਕੁਲ ਉਹਨਾਂ ਦੀ ਗੱਲ ਸੱਚ ਹੈ, 13-0 ਹੀ ਹੋਣਾ। ਇੱਕ ਗੱਲ ਦੱਸੋ ਜੀ, ਤੁਸੀਂ ਉਹਨਾਂ ਨੂੰ ਇੱਕ ਗੱਲ ਕਿਹਾ ਕਰੋ ਜੀ ਵੀ ਤੁਸੀਂ ਨਵੀਂ ਡਿਵੈਲਪਮੈਂਟ ਦੀ ਕਿਉਂ ਗੱਲ ਕਰਦੇ ਹੋ? ਜਿਹਦੇ ਸਰਕਾਰ ਬਣਾਈ ਸੀ ਉਹ ਗੱਲਾਂ ਕਿਉਂ ਨਹੀਂ ਕਰਦੇ? ਲੋਕਾਂ ਨੂੰ ਭੰਬਲ ਭੂਸਾ ਪਾ ਦਿੰਦੇ ਆ ਜੀ, ਜਿਵੇਂ ਪੰਜਾਬੀ ਚ ਕਹਿੰਦੇ ਆ ਜੀ, ਇੱਧਰਲੀ ਗੱਲ ਭੁੱਲ ਜਾਓ, ਨਵੀਂ ਸ਼ੁਰੂ ਕਰ ਦਿਓ। ਨਵੀਂ ਕਿਉਂ ਕਰ ਦਿਓ? ਮਹਾਰਾਜ ਦੀ ਉਹਨਾਂ ਤੇ ਕੀਤੀ ਸੀ, ਉਹਨਾਂ ਨੇ ਸਰਕਾਰ ਬਣਾਈ ਸੀ ਵੀ ਅਸੀਂ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ, ਚਿੱਟਾ ਬੰਦ ਕਰਾਵਾਂਗੇ। ਅੱਜ ਦੀ ਡੇਟ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਹੈ ਜਿਹੜਾ ਇਹਨਾਂ ਦਾ MLA Amritsar ਤੋਂ, ਉਹ ਕਹਿੰਦਾ ਜੀ ਪਹਿਲਾਂ ਹੋਰਾਂ ਦਾ ਚਿੱਟਾ ਵਿਕਦਾ ਸੀ, ਹੁਣ ਰਾਘਵ ਚੱਡੇ ਦਾ ਚਿੱਟਾ ਵਿਕਦਾ ਹੈ।
ਜੀ, Amritsar.
ਮੈਂ ਨਹੀਂ ਕਿਹਾ, ਇਹਨਾਂ ਦੀ ਪਾਰਟੀ ਦੇ MLA ਨੇ ਕਿਹਾ ਹੈ। ਤੇ ਕਿਉਂ ਹੈ, ਕਿਉਂ ਕੀ ਹੋ ਰਿਹਾ ਏ? ਮੈਂ ਇੱਕ ਗੱਲ ਦੱਸ ਦਿੰਦਾ ਜੀ, ਇਹ ਸਾਰੇ ਇੱਕੋ ਹੀ ਹੈ ਜੀ, ਇੱਕੋ ਖੁਰਲੀ ਦੇ ਬੱਚੇ ਆ ਇਹ ਸਾਰੇ ਹੀ, ਜਿਵੇਂ ਪੰਜਾਬੀ ਚ ਕਹਿ ਦਿੰਦੇ ਆ।
ਭਾਈ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜਿਹੜੀ ਸ਼ਹਾਦਤ ਹੈ ਉਸ ਨੂੰ ਨਹੀਂ ਭੁਲਾਊਗੀ ਕੌਮ, ਉਹ ਪੰਥ ਨਹੀਂ ਭੁਲਾਊਗਾ, ਫਰੀਦਕੋਟ ਵਾਲੇ ਨਹੀਂ ਭੁਲਾਉਣਗੇ, ਪਰ ਬਹੁਤੇ ਜਿਹੜੇ ਤੁਹਾਡੇ ਵਿਰੋਧੀ ਨੇ ਜਾਂ ਕੁਝ ਜੇ ਆਪਾਂ ਗੱਲ ਕਰੀਏ ਬੁੱਧੀਜੀਵੀਆਂ ਦੀ ਜਾਂ ਸਿਆਸਤਦਾਨਾਂ ਦੀ, ਉਹ ਇਹ ਜ਼ਿਕਰ ਕਰਦੇ ਨੇ, ਕਹਿੰਦੇ ਕਿ ਜੇ ਤੁਸੀਂ ਜਿੱਤ ਜਾਂਦੇ ਹੋ, ਜੇ ਅੰਮ੍ਰਿਤਪਾਲ ਹੋਣੀ ਜਿੱਤ ਜਾਂਦੇ ਨੇ ਜਾਂ ਸਿਮਰਨਜੀਤ ਸਿੰਘ ਮਾਨ ਜਿੱਤ ਜਾਂਦੇ ਨੇ ਜਾਂ ਜਿਹੜੇ ਹੋਰ ਇਹਨਾਂ ਪਾਰਟੀਆਂ ਦੇ ਆਗੂ ਨੇ ਜੇ ਜਿੱਤ ਜਾਂਦੇ ਨੇ, ਕਹਿੰਦੇ ਪੰਜਾਬ ਦਾ ਮਾਹੌਲ ਖਰਾਬ ਕਰ ਦੇਣਗੇ, ਕਹਿੰਦੇ 84 ਵਾਲੇ ਪਾਸੇ ਨੂੰ ਧਕੇਲ ਦੇਣਗੇ।
ਮਤਲਬ ਹੀ ਨਹੀਂ ਜੀ, ਮਤਲਬ ਹੀ ਨਹੀਂ, ਐਵੇਂ ਲੋਕ ਬਕਵਾਸ ਮਾਰਦੇ ਆ ਲੀਡਰ, ਇਹ ਸਿਰਫ ਲੋਕਾਂ ਨੂੰ ਗੁੰਮਰਾਹ ਕਰਦੇ ਆ। ਇਹਨਾਂ ਨੂੰ ਮੈਂ ਆਪਣੀ ਪਰਸਨਲ ਦੱਸਦਾ ਹੈ ਬਈ ਜੇ ਅੰਮ੍ਰਿਤਪਾਲ ਕੋਲੋਂ ਨਾ ਇੱਕ ਵੀ ਅਸਲਾ ਬਰਾਮਦ ਹੁੰਦਾ, ਕੋਈ ਬੰਬ ਬਰਾਮਦ ਹੁੰਦਾ, ਮੈਂ ਉਹਦੀ ਹਮਾਇਤ ਨਹੀਂ ਸੀ ਕਰਦਾ, ਮੈਂ ਉਹਦਾ ਡਟ ਕੇ ਵਿਰੋਧ ਕਰਦਾ।
ਬਹੁਤੇ ਇਹ ਵੀ ਕਹਿੰਦੇ ਨੇ, ਕਹਿੰਦੇ ਕਿ ਚਲੋ ਸਿੱਖ ਇਸ਼ੂਜ਼ ਦੀ ਤੁਸੀਂ ਗੱਲ ਕਰਦੇ ਹੋ, ਸਿੱਖਾਂ ਦੀਆਂ ਵੋਟਾਂ ਤਾਂ ਤੁਹਾਨੂੰ ਮਿਲ ਜਾਣਗੀਆਂ, ਪਰ ਹਿੰਦੂ ਭਾਈਚਾਰਾ ਕੀ ਹੈ, ਮੁਸਲਿਮ ਭਾਈਚਾਰਾ ਕੀ, ਈਸਾਈ ਭਾਈਚਾਰਾ ਕੀ? ਇੱਥੇ ਤਾਂ ਕਹਿੰਦੇ ਕਿ ਪੰਜਾਬ 'ਚ ਤਾਂ ਵੱਖ-ਵੱਖ ਭਾਈਚਾਰੇ ਇੱਥੇ ਵਸਦੇ ਨੇ, ਫਰੀਦਕੋਟ ਦੇ ਵਿੱਚ ਤੁਹਾਨੂੰ ਸਾਰੇ ਭਾਈਚਾਰਿਆਂ ਦਾ ਸਾਥ ਮਿਲੂਗਾ?
ਦੇਖੋ ਜੀ, ਜਿਹੜੇ ਦਰਬਾਰ ਸਾਹਿਬ ਵਾਸਤੇ ਸਾਡੇ ਫਾਦਰ ਸਾਹਿਬ ਨੇ ਕੁਰਬਾਨੀ ਕੀਤੀ ਹੈ ਅਕਾਲ ਤਖਤ ਵਾਸਤੇ, ਉਹਦੇ ਚਾਰ ਦਰਵਾਜ਼ੇ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ ਲਈ ਚਾਰਾਂ ਲਈ ਬਰਾਬਰ ਹੈ ਥਾਂ। ਉਹ ਜਿਹੜਾ ਇੰਦਰਾ ਗਾਂਧੀ ਨੇ ਉੱਤੇ ਹਮਲਾ ਕੀਤਾ ਸੀ ਨਾ, ਇਹ ਨਾ ਸੋਚੋ ਵੀ ਇਕੱਲਾ ਉਹ ਸਿੱਖਾਂ ਤੇ ਸੀ।
ਇਹ ਬਿਲਕੁਲ ਨਹੀਂ ਗੱਲ ਸੋਚਣੀ ਵੀ ਉਹ ਇਕੱਲਾ ਸਿੱਖਾਂ ਤੇ ਸੀ, ਉਹ ਪੂਰੀ ਮਾਨਵਤਾ ਤੇ ਅਟੈਕ ਸੀਗਾ। ਹਾਂ, ਉੱਥੇ ਜੀ ਹੁਣ ਸੇਵਾ ਹੈ, ਲੰਗਰ ਹੈ, ਲੰਗਰ ਉੱਥੇ ਕੌਣ ਨਹੀਂ ਛਕਦਾ? ਕੋਈ ਡਿਜ਼ਾਸਟਰ ਆਉਂਦਾ ਨੈਚੁਰਲ, ਉੱਥੇ ਸਿੱਖ ਸੇਵਾ ਕਰਦੇ ਆ। ਕੋਈ ਹੋਰ ਕਮਿਊਨਿਟੀ ਕਰਦੀ ਹੈ ਸੇਵਾ? ਅਫਰੀਕਾ ਤੱਕ ਜਾ ਕੇ ਉੱਥੇ ਲੋਕਾਂ ਕੋਲੇ ਪਾਣੀ ਨਹੀਂ ਆ, ਉੱਥੇ ਬੋਰ ਕਰਦੇ ਆ, ਪਾਣੀ ਪੀਣ ਨੂੰ ਦਿੰਦੇ ਆ। ਇਹ ਜਿਹੜਾ ਸਥਾਨ ਹੈ ਨਾ, ਇਹ ਸਾਡੇ ਗੁਰੂ ਦੀ ਸਿੱਖਿਆ ਦਿੱਤੀ ਹੋਈ ਹੈ ਵੀ ਸਾਰੇ ਬਰਾਬਰ ਹੈ। ਕੱਲੀ ਇੱਕ ਸਿੱਖ ਕਮਿਊਨਿਟੀ ਦੇ ਵਿੱਚ ਇਹ ਗੱਲ ਹੈ ਬਾਈ ਜੀ, ਜੇ ਤੁਸੀਂ 100 ਰੁਪਈਆ ਕਮਾਉਂਦੇ ਹੋ ਤਾਂ ਤੁਹਾਨੂੰ 10 ਰੁਪਏ ਲੋਕਾਂ ਦੀ ਸੇਵਾ ਵਾਸਤੇ ਦੇਣੇ ਚਾਹੀਦੇ ਆ ਗਰੀਬ ਬੰਦੇ ਦੀ। ਕਿਹੜਾ ਕਰਦਾ ਹੈ ਜੀ? ਹੋਰ ਕਿਸੇ ਧਰਮ 'ਚ ਹੈ? ਨਹੀਂ ਹੈ, ਮੈਂ ਨਹੀਂ ਮੰਨਦਾ ਕਿਸੇ 'ਚ ਹੈ। ਸਾਡੇ 'ਚ ਸਾਰੇ ਹੀ ਬਰਾਬਰ ਹੈ ਜੀ। ਜੇ ਕੋਈ ਪੋਲੀਟੀਕਲ ਬੰਦਾ ਇਹ ਗੱਲਾਂ ਕਰਦਾ ਹੈ, ਉਹ ਗੱਲ ਵੱਖਰੀ ਹੈ, ਤੇ ਮੈਂ ਨਹੀਂ ਮੰਨਦਾ ਜੀ ਬਈ ਕੋਈ ਇਹੋ ਜਿਹੀ ਗੱਲ ਹੈਗੀ ਹੈ।
ਖਡੂਰ ਸਾਹਿਬ ਤੋਂ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਨੇ ਆਪਣਾ ਉਮੀਦਵਾਰ ਵਾਪਸ ਲਿਆ, ਪਰ ਇੱਥੇ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਪਾਰਟੀ ਦਾ ਉਮੀਦਵਾਰ ਹੈ। ਹਾਲਾਂਕਿ ਮੈਂ ਸਵਾਲ ਸਿਮਰਨਜੀਤ ਸਿੰਘ ਮਾਨ ਉਹਨਾਂ ਨੂੰ ਵੀ ਪੁੱਛਿਆ ਸੀ, ਮੈਂ ਕਿਹਾ ਤੁਸੀਂ ਕਿਉਂ ਨਹੀਂ ਵਿਡਰਾਅ ਕੀਤਾ, ਤਾਂ ਉਹਨਾਂ ਦਾ ਜਵਾਬ ਸੀ, ਕਹਿੰਦੇ ਕਿ ਉਹ ਪਹਿਲਾਂ ਭਾਈ ਸਰਬਜੀਤ ਸਿੰਘ ਹੁਣੀ ਸਾਡੇ ਪਾਰਟੀ ਦੇ ਚੋਣ ਲੜਦੇ ਰਹੇ, ਦੋ ਵਾਰੀ ਕਹਿੰਦੇ ਬਠਿੰਡੇ ਤੋਂ ਉਹਨਾਂ ਨੇ ਸਾਡੀ ਪਾਰਟੀ ਤੋਂ ਲੜੀ, ਪਰ ਹੁਣ ਕਹਿੰਦੇ ਉਹ ਆਪਣੇ ਤੌਰ ਦੇ ਉੱਤੇ ਆਜ਼ਾਦ ਲੜ ਰਹੇ ਨੇ, ਤਾਂ ਇਸ ਕਰਕੇ ਕਹਿੰਦੇ ਅਸੀਂ ਫੈਸਲਾ ਇਹ ਨਹੀਂ ਲਿਆ।
ਤੁਸੀਂ ਨਾ ਜੀ ਹੁਣ ਨੈਕਸਟ ਟਾਈਮ ਮਾਨ ਸਾਹਿਬ ਨੂੰ ਇੱਕ ਗੱਲ ਪੁੱਛਿਓ ਬਈ ਤੁਹਾਨੂੰ ਸਰਬਜੀਤ ਸਿੰਘ ਖਾਲਸਾ ਨੇ ਕਦੇ ਕਿਹਾ ਸੀ ਵੀ ਮੈਨੂੰ ਚੋਣ ਲੜਾਓ, ਵੀ ਇਲੈਕਸ਼ਨ ਲੜਾਓ? ਉਹਨਾਂ ਨੇ ਹੀ ਬੰਦੇ ਭੇਜੇ ਸੀ, ਉਹਨਾਂ ਨੇ ਹੀ ਮੈਨੂੰ ਯੂਜ਼ ਕੀਤਾ। ਮੈਂ ਤਾਂ ਨਹੀਂ ਕਿਹਾ ਮਾਨ ਸਾਹਿਬ ਨੂੰ ਕਦੇ ਬਈ ਜੀ ਮੈਨੂੰ ਇਲੈਕਸ਼ਨ ਲੜਾਓ, ਨਾ, ਮੈਂ ਕਦੀ ਨਹੀਂ ਕਿਹਾ।
ਤੁਹਾਡਾ ਕਦੀ ਵੀ ਮੂਡ ਨਹੀਂ ਸੀ ਪੋਲਿਟਿਕਸ 'ਚ ਆਉਣ ਦਾ?
ਨਹੀਂ ਜੀ ਨਹੀਂ, ਇਹਨਾਂ ਨੇ ਬੰਦੇ ਭੇਜੇ ਆ। ਇਹਨਾਂ ਨੂੰ ਇਹ ਸੀ ਬਈ ਬੱਚੇ ਆ, ਗੁੰਮਰਾਹ ਕਰ ਦੋ, ਬਈ ਯੂਜ਼ ਕਰ ਲਓ। ਇਹ ਤਾਂ ਜਦ ਮੈਨੂੰ ਮਾੜੀ ਜਿਹੀ ਸੋਝੀ ਆਈ ਬਈ ਯਾਰ ਮੈਂ ਆਹ ਕੀ ਕਰੀ ਜਾਂਦਾ, ਇਸ ਬੰਦੇ ਨੇ ਤਾਂ ਮੇਰੀ ਮਾਂ ਦੇ ਖਿਲਾਫ 91 'ਚ ਹੀ ਆਪਣਾ ਕੈਂਡੀਡੇਟ ਖੜਾ ਕੀਤਾ ਸੀ ਭਾਗ ਸਿੰਘ ਸੁਰਤਾਪੁਰ, ਮੈਂ ਉਹਦੇ ਨਾਲ ਹੀ ਤੁਰੀ ਜਾਂਦਾ। ਠੀਕ ਹੈ ਨਾ ਜੀ? ਇਹ ਗੱਲਾਂ ਜਦੋਂ ਮੈਨੂੰ ਬਾਅਦ 'ਚ ਪਤਾ ਲੱਗੀਆਂ, ਮੈਂ ਉਦੋਂ ਹੀ ਪਿੱਛੇ ਹਟ ਗਿਆ ਜੀ ਬਈ ਇਹ ਤਾਂ ਹੁਣ ਤੁਸੀਂ ਦੱਸੋ ਜੀ, ਜਿਹੜੇ ਮੇਰੀ ਮਾਂ ਦਾ ਨਾ ਹੋਇਆ, ਮਤਲਬ ਘਰਦਿਆਂ ਦਾ ਨਾ ਹੋਇਆ, ਤੇ ਹੋਰ ਹੋਊਗਾ ਕਿਹਦਾ? ਇਹ ਕਦੇ ਸਾਡੇ ਪਿੰਡ ਬਰਸੀ ਤੇ ਨਹੀਂ ਆਇਆ ਜੀ, ਭੋਗ ਤੇ 31 ਅਕਤੂਬਰ ਤੇ ਨਹੀਂ ਆਇਆ ਕਦੀ ਵੀ। ਅਸੀਂ ਪਿੰਡ ਪ੍ਰੋਗਰਾਮ ਕਰਦੇ ਹਾਂ ਜੀ 31 ਅਕਤੂਬਰ ਦਾ, ਸਿੰਗਲ ਟਾਈਮ ਵੀ ਨਹੀਂ ਆਇਆ ਕਦੀ। ਨਾ ਨਾ, ਇਹਨੇ 91 ਚ ਜਦੋਂ ਇੱਕ ਦਿਨ ਪਹਿਲਾਂ ਇਲੈਕਸ਼ਨਾਂ ਕੈਂਸਲ ਹੋਈਆਂ ਹੈ, ਉਸ ਦਿਨ ਉਦੋਂ ਇਹਨੇ ਆਪਣਾ ਭਾਗ ਸਿੰਘ ਸੁਰਤਾਪੁਰ ਚਮਕੌਰ ਸਾਹਿਬ ਤੋਂ ਸਾਡੀ ਮਦਰ ਦੇ ਖਿਲਾਫ ਖੜਾ ਕੀਤਾ। ਮਤਲਬ ਸਾਰਾ ਇਹਨੇ ਉਹ ਕੀਤਾ। ਇਹਨਾਂ ਨੇ ਇਹ ਕਹਿੰਦੇ ਆ ਜੀ ਅਸੀਂ ਇਹਦੀ ਮੰਮੀ ਨੂੰ ਐਮਪੀ ਬਣਾਇਆ, ਬਿਲਕੁਲ ਨਹੀਂ ਬਣਾਇਆ ਜੀ। ਉਹ ਇਲੈਕਸ਼ਨ ਸਰਦਾਰ ਜੋਗਿੰਦਰ ਸਿੰਘ ਦੇ ਹੇਠਾਂ ਲੜੀ ਗਈ ਸੀ, ਜਥੇਦਾਰ ਸੰਤਾਂ ਦੇ ਫਾਦਰ ਸਾਹਿਬ ਦੇ। ਇਹ ਤਾਂ ਜੇਲ੍ਹ 'ਚ ਸੀ, ਇਹਦੀ ਤਾਂ ਪਾਰਟੀ ਵੀ ਨਹੀਂ ਸੀ ਉਦੋਂ, ਇਹਨੇ ਕਿੱਥੋਂ ਐਮਪੀ ਬਣਾਤਾ? ਇਹਨੂੰ ਤਾਂ ਸਗੋਂ ਉਹਨਾਂ ਨੇ ਬਾਬਾ ਜੋਗਿੰਦਰ ਸਿੰਘ ਨੇ ਐਮਪੀ ਬਣਾਇਆ।
ਮੈਂ ਦੇਖ ਰਿਹਾ ਬਹੁਤ ਸਾਰੇ ਨੌਜਵਾਨ ਆਪਣੇ ਕਾਫਲੇ ਦੇ ਵਿੱਚ ਅੱਗੇ ਅੱਗੇ ਨੇ।
ਤੁਸੀਂ ਜੇ ਜਿੱਤਦੇ ਹੋ, ਇਹਨਾਂ ਨੌਜਵਾਨਾਂ ਦੀ ਵੀ ਸਾਰ ਲਈ ਜਾਊਗੀ?
ਮੈਂ ਕਿਹਾ ਜੀ, ਮੈਂ ਤੁਹਾਨੂੰ
ਕਿਉਂਕਿ ਅਕਸਰ ਇਹ ਮੈਂ ਅਖੀਰਲਾ ਸਵਾਲ ਹੈ, ਅਕਸਰ ਇਹ ਇੱਕ ਸ਼ਿਕਵਾ ਰਹਿ ਜਾਂਦਾ ਕਿ ਲੀਡਰ ਕਹਿੰਦੇ ਇਸਤੇਮਾਲ ਕਰਕੇ ਚਲੇ ਜਾਂਦੇ ਨੇ, ਪਰ ਬਾਅਦ ਦੇ ਵਿੱਚ ਨੌਜਵਾਨਾਂ ਦੀ ਕੋਈ ਸਾਰ ਨਹੀਂ ਲੈਂਦਾ।
ਮੈਂ ਇਕੱਲਾ ਐਮਪੀ ਬਣਨ ਨਹੀਂ ਆਇਆ ਜੀ, ਬਸ ਮੈਂ ਤੁਹਾਨੂੰ ਇੰਨੀ ਗੱਲ ਦੱਸ ਦਿੰਦਾ, ਮੈਂ ਇਕੱਲਾ ਐਮਪੀ ਬਣਨ ਨਹੀਂ ਆਇਆ। ਜੇ ਮਹਾਰਾਜ ਨੇ ਮੈਨੂੰ ਬਲ ਬਖਸ਼ਿਆ ਤਾਂ ਅਸੀਂ ਬਹੁਤ ਕੁਝ ਕਰਾਂਗੇ। ਮੈਂ ਉਰੀ ਇਸੀ ਹਲਕੇ ਦੇ ਵਿੱਚ ਹੀ ਰਹੂੰਗਾ। ਹਾਂ, ਮੈਂ ਫੇਰ ਕਹਿ ਰਿਹਾ ਵੀ ਇਕੱਲਾ ਐਮਪੀ ਬਣਨ ਨਹੀਂ ਆਇਆ ਮੈਂ।
ਦਿਨ ਥੋੜੇ ਨੇ, ਕੀ ਲੱਗਦਾ ਹੈ ਕਿ ਇਹ ਹਵਾ ਕਿੱਧਰਲੇ ਪਾਸੇ ਨੂੰ ਹੁਣ ਜਾਊ?
ਹਵਾ ਜੀ ਜਿੱਧਰ ਨੂੰ ਵਗਦੀ ਹੈ ਉੱਧਰ ਨੂੰ ਹੀ ਵਗਦੀ ਹੁੰਦੀ ਹੈ, ਇਹ ਤਾਂ ਫਿਰ ਜਿੱਧਰ ਨੂੰ ਵਗਦੀ ਹੈ, ਹਾਂ, ਜਿੱਧਰ ਨੂੰ ਮਹਾਰਾਜ ਕਰਦਾ ਹੈ ਕਿਰਪਾ, ਉੱਧਰ ਨੂੰ ਹੀ ਚੱਲਦੀ ਹੈ ਜੀ ਇਹ।
ਅਖੀਰ ਦੇ ਵਿੱਚ ਕੀ ਅਪੀਲ ਫਰੀਦਕੋਟ ਵਾਸੀਆਂ ਨੂੰ?
ਮੈਂ ਇਹੀ ਅਪੀਲ ਕਰੂੰਗਾ ਜੀ, ਇੱਕ ਵਾਰੀ ਮੈਨੂੰ ਮੌਕਾ ਦੇ ਕੇ ਦੇਖੋ, ਮੈਂ ਤੁਹਾਡੀ ਆਸਾਂ ਤੇ ਸੋਚ ਤੇ ਖਰਾ ਉਤਰੂੰਗਾ, ਤੁਹਾਨੂੰ ਕਦੀ ਵੀ ਮੇਰੇ ਤੋਂ ਨਿਰਾਸ਼ਾ ਨਹੀਂ ਹੋਊਗੀ।
ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਗੱਲਬਾਤ ਦੇ ਲਈ ਔਰ ਸ਼ੁਭ ਇੱਛਾਵਾਂ ਤੁਹਾਨੂੰ ਤੁਹਾਡੀ ਚੋਣ ਦੇ ਲਈ। ਤਾਂ ਭਾਈ ਸਰਬਜੀਤ ਸਿੰਘ ਉਹਨਾਂ ਦੇ ਨਾਲ ਗੱਲਬਾਤ ਹੋ ਰਹੀ ਸੀ, ਫਰੀਦਕੋਟ ਦੇ ਵਿੱਚ ਮੌਜੂਦ ਹਾਂ ਔਰ ਇੱਕ ਵਾਰ ਤਸਵੀਰ ਦੇਖ ਲਓ ਔਰ ਇਸ ਤੋਂ ਬਾਅਦ ਇਸ ਇੰਟਰਵਿਊ ਦੀ ਸਮਾਪਤੀ ਕਰਦੇ ਹਾਂ। ਤਾਂ ਇਹ ਦੇਖੋ ਇਸ ਤਰੀਕੇ ਦੇ ਨਾਲ ਲੋਕ ਜਿਹੜੇ
ਇਹ ਆਪ ਮੁਹਾਰੇ ਆ ਜੀ, ਅਸੀਂ ਨਹੀਂ ਲਿਆਂਦੇ, ਆਪ ਮੁਹਾਰੇ ਆ, ਗੱਡੀਆਂ ਵੀ ਆਪ ਮੁਹਾਰੇ ਆ। ਆਪਾਂ ਇਕੱਲੇ ਤੁਰੇ ਸੀ ਜਦ ਇੰਟਰਵਿਊ ਸ਼ੁਰੂ ਹੋਈ ਆ, ਹੁਣ ਤੱਕ ਦੇਖ ਲਓ ਜੀ ਕੀ ਬਣ ਗਿਆ।
ਤਾਂ ਬਿਲਕੁਲ ਇਹ ਗੱਲਬਾਤ ਹੋ ਰਹੀ ਸੀ ਭਾਈ ਸਰਬਜੀਤ ਸਿੰਘ ਉਹਨਾਂ ਦੇ ਨਾਲ। ਕੈਮਰਾ ਪਰਸਨ ਦਵਿੰਦਰ ਨਾਲ ਗਗਨਦੀਪ ਸਿੰਘ, pro Punjab TV.